ਕੀ ਵਾਪਰਿਆ ਕਿ Rozana Times ਜਿਹੜਾ 4 ਸਾਲ ਦੀ ਤੁਹਾਡੀ ਮਿਹਨਤ ਸੀ, ਇੱਕਦਮ ਇੱਕ ਕਲਿੱਕ ਕਰਿਆ ਕਿ ਬੰਦ ਹੋ ਗਿਆ?
ਜਦੋਂ ਕੋਈ ਪੱਤਰਕਾਰ ਕਿਸੇ ਦੇ ਹੱਕ 'ਚ ਆਵਾਜ਼ ਚੱਕਦਾ ਹੈ ਤਾਂ ਜਿਹੜੀ ਸਰਕਾਰ ਹੈ ਉਹਦੇ ਤੇ ਕਾਰਵਾਈ ਕਰਦੀ ਹੈ। ਦੇ ਸ਼ਾਮ ਦਾਮ ਦੰਡ ਭੇਦ ਅਸੀਂ ਵੋਟਾਂ ਦੇ ਲਈ ਵਰਤਾਂਗੇ, ਉਹ ਕੰਮ ਕਰ ਰਹੇ ਨੇ। ਸ਼ਾਮ ਦਾਮ ਹਨਾ ਵੀ ਉਹਨਾਂ ਤੇ ਪੈਸਿਆਂ ਦਾ ਵੀ ਪਹਿਲਾਂ ਡੋਰੇ ਸਿੱਟਦੇ ਨੇ, ਬੰਦਾ ਮੰਨਦਾ, ਜਦ ਬੰਦਾ ਨਹੀਂ ਮੰਨਦਾ ਫਿਰ ਉਹਦੇ ਤੇ ਅੱਤਿਆਚਾਰ ਕਰਦੇ ਨੇ, ਉਦੋਂ ਨਹੀਂ ਮੰਨਦਾ ਹੁੰਦਾ ਫਿਰ ਆਰਥਿਕ ਤੌਰ ਤੇ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਸਰਕਾਰ ਦੀਆਂ ਖਾਮੀਆਂ ਗਿਣਾਉਂਦੇ। ਇਹ ਨਹੀਂ ਹੈ ਵੀ ਅਸੀਂ ਸਰਕਾਰ ਦੇ ਵਿਰੁੱਧ ਹਾਂ, ਸਰਕਾਰ ਜੋ ਗਲਤ ਕਰਦੀ ਅਸੀਂ ਉਹਨੂੰ ਦਿਖਾਉਂਦੇ ਹਾਂ, ਲੋਕਾਂ ਤੱਕ ਪੇਸ਼ ਕਰਦੇ ਹਾਂ। ਉਹਦਾ ਨਤੀਜਾ ਸਾਨੂੰ ਭੁਗਤਣਾ ਪਿਆ। ਸਰਕਾਰ ਨੇ ਸਾਡੇ ਜਿੰਨੇ ਵੀ ਇਨਕਮ ਦੇ ਸਾਧਨ ਸੀਗੇ ਚੈਨਲ ਦੇ ਜ਼ਰੀਏ ਉਹ ਸਾਰੇ ਬੰਦ ਕਰਤੇ। ਪਰ ਇਹ ਸਰਕਾਰ ਜੇ ਸੋਚਦੀ ਹੋਵੇ ਵੀ ਇਹ ਦਬ ਜਾਣਗੇ ਜਾਂ ਇਹ ਚੁੱਪ ਹੋ ਜਾਣਗੇ, ਵੀ ਧੱਕੇਸ਼ਾਹੀ ਦੇ ਖਿਲਾਫ ਬੋਲਣੋਂ ਹਟ ਜਾਣਗੇ, ਨਾ, ਇਹ ਉਹਨਾਂ ਦਾ ਭੁਲੇਖਾ ਹੈ।
ਹੋਗੇ। ਬਹੁਤੇ ਲੋਕ ਇਹ ਵੀ ਕਹਿੰਦੇ ਨੇ ਕਿ ਕਈ ਅਦਾਰੇ ਇਸ ਤਰ੍ਹਾਂ ਨੇ ਜਿਹੜੇ ਸਿੱਧੇ ਸਰਕਾਰ ਵਿਰੋਧੀ ਹੋ ਗਏ, ਕਿ ਬਸ ਸਰਕਾਰ ਦਾ ਮਾੜਾ ਹੀ ਦਿਖਾਉਣਾ, ਚੰਗਾ ਪੱਖ ਦਿਖਾਉਣਾ ਨਹੀਂਗਾ।
ਸਰਕਾਰ ਦੀ ਜਿੱਥੇ ਸਰਾਹਨਾ ਬਣਦੀ ਅਸੀਂ ਕਰਦੇ ਹਾਂ, ਸਰਕਾਰ ਜਿੱਥੇ ਚੰਗਾ ਕੰਮ ਕਰਦੀ ਅਸੀਂ ਕਰਦੇ ਹਾਂ।
ਹੂੰ
ਜਿੱਥੇ ਸਰਕਾਰ ਗਲਤ ਹੈ, ਹੁਣ ਸਰਕਾਰ ਹੜ੍ਹਾਂ ਦੇ ਮਾਮਲੇ 'ਚ ਫੇਲ ਹੋਈ ਹੈ, ਅਸੀਂ ਬੋਲਾਂਗੇ।
ਹੂੰ
ਜਿਹੜਾ ਮਜ਼ਦੂਰ ਵਰਗ ਹੈ ਸਭ ਤੋਂ ਮੰਨਿਆ ਜਾਂਦਾ ਵਿਚਾਰਾ ਕਮਾ ਕੇ ਖਾਂਦਾ, ਉਹਦੇ ਬਾਰੇ ਕਿਸੇ ਨੇ ਸੋਚਿਆ ਸਰਕਾਰ ਨੇ?
ਜੇ ਸਰਕਾਰ ਬਣੀ ਆ ਤਾਂ ਸਵਾਲ ਤਾਂ ਤੁਹਾਨੂੰ ਹੀ ਕੀਤੇ ਜਾਣਗੇ, ਮਤਲਬ ਇਹ ਦੂਜੀ ਵਿਰੋਧੀ ਧਿਰ ਨੂੰ ਥੋੜਾ ਕਰਾਂਗੇ।
ਹਾਂ, ਪਰ ਉਹ ਬੰਦਿਆਂ
ਬਹੁਤੀ ਪ੍ਰੈਸ ਨੂੰ ਤਾਂ ਆਜ਼ਾਦੀ ਹੈਗੀ ਹੈ ਜਿੱਥੇ ਫੰਡ ਜਾਂਦੇ ਆ।
ਇਹ ਸਰਕਾਰ ਸਮਝ ਲੇ, ਝੁਕਣਾ ਨਹੀਂ, ਮਤਲਬ ਹੈ ਹੀ ਨਹੀਂ ਵੀ ਅਸੀਂ ਝੁਕ ਜਾਂਗੇ, ਦੁਬਾਰੋਂ ਬੰਦ ਕਰ ਦਿਓ, ਕੋਈ ਨਹੀਂ 2 ਮਹੀਨੇ ਨੂੰ ਕਰ ਦਿਓ, ਜਿੱਦਣ ਅਸੀਂ ਸਟੈਂਡ ਕਰ ਲਿਆ ਨਾ ਉਦਣ ਬੰਦ ਕਰ ਦਿਓ, ਤੀਜਾ ਸਟਾਰਟ ਕਰ ਦਾਂਗੇ।
ਹੂੰ ਹੂੰ
ਇਹ ਜੁਮਲੇ ਹੁੰਦੇ ਨੇ ਨਾ, ਇਹ ਪਹਿਲਾਂ ਚੱਲ ਜਾਂਦੇ ਸੀ ਹਨਾ।
ਜੀ
ਭਗਵੰਤ ਸਿੰਘ ਮਾਨ ਹੋਣੀ ਇੱਕ ਜਗ੍ਹਾ ਤੇ ਜਾ ਕੇ ਉਰੇ ਕਹਿ ਦਿੰਦੇ ਨੇ ਜੀ ਪੰਜਾਬ ਦੇ ਵਿੱਚ ਅਸੀਂ ਆਹ ਕਰਾਂਗੇ, ਅਸੀਂ ਫਲਾਣਾ ਕਰਾਂਗੇ, ਧਮਕਾਣਾ ਕਰਾਂਗੇ, ਹੁੰਦਾ ਹੈ ਨਹੀਂ। ਦੂਜੀ ਸਟੇਟ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਅਸੀਂ ਪੰਜਾਬ 'ਚ ਆਹ ਕੁਛ ਕਰਤਾ।
ਹੂੰ
ਹੁਣ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ ਸੀ, ਉਹ ਤੋਂ ਬਾਅਦ ਜਦੋਂ ਇਹਨਾਂ ਤੋਂ ਦਿੱਤੇ ਨਹੀਂ ਗਏ, ਸਾਲ ਕੁ ਬਾਅਦ ਕਹਿੰਦੇ ਜੀ ਅਸੀਂ 1100-1100 ਦੇ ਦਾਂਗੇ।
ਹੂੰ
ਠੀਕ ਹੈ, 2022 ਲੰਘ ਗਿਆ, ਕੋਈ ਚੈਨਲ Interview ਕਰਦਾ 22 ਦੇ ਮਿੱਡ ਦੇ ਵਿੱਚ, ਕਦੋਂ ਦਵਾਂਗੇ? ਕਹਿੰਦਾ ਅਗਲੇ ਬਜਟ ਦੇ ਵਿੱਚ, 2 ਮਹੀਨੇ ਨੂੰ ਬਜਟ ਹੈ।
ਹੂੰ
ਚੈਨਲਾਂ ਦੇ ਮੈਂ ਨਾਮ ਨਹੀਂ ਲਊਂਗਾ, ਹਿੰਦੀ ਚੈਨਲਾਂ ਦੇ ਵਿੱਚ Interview ਹੋਈਆਂ ਹੋਈਆਂ ਉਹਨਾਂ ਦੀਆਂ, ਉਹ ਵੀ ਨਿਕਲ ਜਾਂਦਾ ਜੀ। 23 ਆ ਜਾਂਦਾ, 23 ਦੇ ਵਿੱਚ Interview ਹੁੰਦੀ ਹੈ, ਕਹਿੰਦਾ ਅਗਲੇ ਬਜਟ ਦੇ ਵਿੱਚ ਦਊਂਗਾ, ਉਦੋਂ ਵੀ ਨਹੀਂ ਦਿੰਦੇ।
ਹੂੰ
24 ਦੇ ਵਿੱਚ ਫਿਰ ਆਉਂਦੀ ਹੈ ਲੋਕ ਸਭਾ ਦੀ ਇਲੈਕਸ਼ਨ, ਉਹ ਤੋਂ ਪਹਿਲਾਂ Interview ਹੁੰਦੀ ਹੈ, ਉੱਥੇ ਕਹਿੰਦਾ ਜੀ ਆ ਬਸ ਇਲੈਕਸ਼ਨ ਹੁੰਦੀ ਸਾਰ ਬਜਟ ਹੋਊਗਾ ਉਹਦੇ ਵਿੱਚ ਦੇਵਾਂਗੇ। 24 ਵੀ ਲੰਘ ਗਈ, 25 ਵੀ ਲੰਘ ਗਈ। ਆ ਹੁਣ ਰੀਸੈਂਟ ਫਿਰ ਇੱਕ Interview ਉਹਦੇ ਵਿੱਚ ਕਹਿ ਰਿਹਾ 26 ਵਾਲੇ ਬਜਟ ਦਿਓ। ਕਿਉਂ ਬਈ ਲੋਕ ਮੂਰਖ ਨੇ?
ਹੂੰ
16,000 ਕਰੋੜ ਰੁਪਈਆ ਪਰ ਸਾਲ ਦਾ ਖਰਚਾ ਹੋਊਗਾ ਜੇਕਰ 11-1100 ਰੁਪਈਆ ਦਿੰਦੇ ਨੇ।
ਤੁਸੀਂ ਦੇਖ ਰਹੇ ਹੋ Rozana Times, ਮੈਂ ਹੈਪੀ ਭਗਤਾ। ਜਦੋਂ ਕਿਸਾਨੀ ਘੋਲ ਚੱਲਿਆ ਉਸ ਸਮੇਂ ਵੀ ਬਹੁਤ ਸਾਰਾ ਮੀਡੀਆ ਕਿਸਾਨਾਂ ਦੇ ਹੱਕ 'ਚ ਆਇਆ, ਆਵਾਜ਼ ਬੁਲੰਦ ਕੀਤੀ, ਪਰ ਉਸ ਸਮੇਂ ਮੋਦੀ ਸਰਕਾਰ ਨੇ ਬਹੁਤ ਸਾਰੇ ਅਦਾਰੇ ਬੰਦ ਕੀਤੇ, ਜਿਸ ਨੂੰ ਕਿਹਾ ਗਿਆ ਕਿ ਜ਼ੁਬਾਨ ਬੰਦ ਕਰ ਦਿੱਤੀ ਗਈ। ਸਾਡੇ ਦੇਸ਼ ਦੇ ਵਿੱਚ ਇਹ ਹੈ, ਸੰਵਿਧਾਨ ਸਾਨੂੰ ਕਹਿੰਦਾ ਕਿ ਅਸੀਂ ਆਪਣੇ ਵਿਚਾਰ, ਆਪਣੀ ਗੱਲ ਰੱਖਣ ਦੀ ਸਾਨੂੰ ਆਜ਼ਾਦੀ ਹੈ, ਪਰ ਇੱਕ ਇਹੋ ਜਿਹੀ ਆਜ਼ਾਦੀ ਹੈ ਜਦੋਂ ਕੋਈ ਬੰਦਾ ਆਪਣੇ ਵਿਚਾਰ ਸਾਂਝੇ ਕਰਦਾ ਹੈ ਤਾਂ ਉਸ ਦੀ ਜ਼ੁਬਾਨ ਬੰਦੀ ਕਰ ਦਿੱਤੀ ਜਾਂਦੀ ਹੈ। ਹੁਣ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਦੇ ਵਿੱਚ ਪੰਜਾਬ ਦੇ ਮੀਡੀਆ ਨੇ ਬਹੁਤ ਜਿਹੜਾ ਸੋਹਣਾ ਰੋਲ ਅਦਾ ਕੀਤਾ ਕਿ ਪੰਜਾਬ ਕਿੱਥੇ ਖੜ੍ਹਾ, ਪੰਜਾਬ ਦੇ ਲੋਕ ਕਿਸ ਤਰ੍ਹਾਂ ਦੀ ਸਥਿਤੀ 'ਚ ਫਸੇ ਹੋਏ ਨੇ। ਇਹ ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਪਲੇਟਫਾਰਮ ਸੇ ਉਹਨਾਂ ਪੱਤਰਕਾਰਾਂ ਨੇ ਜਾ ਕੇ ਗਰਾਊਂਡ ਤੇ ਰਿਪੋਰਟਿੰਗ ਕੀਤੀ ਤਾਂ ਲੋਕਾਂ ਦੀ ਸਹਾਇਤਾ ਪਹੁੰਚੀ। ਪਰ ਉਸ ਤੋਂ ਬਾਅਦ ਕੁਝ ਹੋਰ ਮੁੱਦੇ ਸਾਹਮਣੇ ਆਏ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਬਹੁਤ ਸਾਰੇ ਜਿਹੜੇ ਅਦਾਰੇ ਆ ਉਹ ਬੰਦ ਕਰ ਦਿੱਤੇ। ਬਹੁਤੇ ਅਦਾਰਿਆਂ ਦੀ ਜਿਹੜੀ ਮਿਹਨਤ ਉਹ 4-4 ਸਾਲ ਦੀ ਸੀ। ਉਹੀ ਨੌਜਵਾਨ ਜਿਨ੍ਹਾਂ ਨੇ ਮਿਹਨਤ ਕੀਤੀ, ਪਹਿਲਾਂ ਡਿਗਰੀਆਂ ਹਾਸਲ ਕੀਤੀਆਂ, ਡਿਗਰੀਆਂ ਤੋਂ ਬਾਅਦ ਨੌਕਰੀਆਂ ਨਹੀਂ ਮਿਲੀਆਂ, ਉਸ ਤੋਂ ਬਾਅਦ ਇਹ ਅਦਾਰੇ ਸ਼ੁਰੂ ਕੀਤੇ ਕਿ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣੇ, ਪਰ ਅੱਜ ਬੰਦ ਕਰ ਦਿੱਤੇ ਨੇ। ਸੰਦੀਪ ਬੈਣੀਪਾਲ ਸਾਡੇ ਨਾਲ ਨੇ Rozana Times ਤੋਂ, ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਕੀ ਵਾਪਰਿਆ ਕਿ Rozana Times ਜਿਹੜਾ 4 ਸਾਲ ਦੀ ਤੁਹਾਡੀ ਮਿਹਨਤ ਸੀ, ਇੱਕਦਮ ਇੱਕ ਕਲਿੱਕ ਕਰਿਆ ਕਿ ਬੰਦ ਹੋ ਗਿਆ?
ਕਹਿੰਦੇ ਜਿਹੜੇ ਪੱਤਰਕਾਰੀ ਹੈ, ਕਹਿੰਦੇ ਚੌਥਾ ਥੰਮ੍ਹ ਹੈ, ਲੋਕਾਂ ਦੇ ਆਵਾਜ਼ ਚੱਕਣ ਲਈ ਹੈ, ਪਰ ਇਹ ਚੀਜ਼ ਸਰਕਾਰਾਂ ਨੇ ਅੱਜ ਫੇਲ ਕਰਤੀ ਵੀ ਨਹੀਂ, ਇਹ ਚੀਜ਼ਾਂ ਝੂਠੀਆਂ ਸਾਬਤ ਕਰਤੀਆਂ।
ਹੂੰ
ਜਦੋਂ ਕੋਈ ਪੱਤਰਕਾਰ ਕਿਸੇ ਦੇ ਹੱਕ 'ਚ ਆਵਾਜ਼ ਚੱਕਦਾ ਹੈ ਤਾਂ ਜਿਹੜੀ ਸਰਕਾਰ ਹੈ ਉਹਦੇ 'ਤੇ ਕਾਰਵਾਈ ਕਰਦੀ ਹੈ ਅਤੇ ਉਹਦਾ ਜਿਹੜਾ ਇਨਕਮ ਦਾ ਸਾਧਨ ਹੈ, ਹੱਥਕੰਡੇ ਕਈ ਅਪਣਾਉਂਦੀ ਹੈ।
ਹੂੰ
ਜਿਵੇਂ ਉਹਨਾਂ ਨੇ ਇੱਕ ਆਮ ਆਦਮੀ ਪਾਰਟੀ ਦਾ ਦਿੱਲੀ ਤੋਂ ਆਏ ਸੀਗੇ ਸਾਬਕਾ ਮੰਤਰੀ, ਕਹਿੰਦੇ ਸ਼ਾਮ ਦਾਮ ਦੰਡ ਭੇਦ ਅਸੀਂ ਵੋਟਾਂ ਦੇ ਲਈ ਵਰਤਾਂਗੇ, ਉਹ ਕੰਮ ਕਰ ਰਹੇ ਨੇ। ਸ਼ਾਮ ਦਾਮ ਹੈ ਨਾ ਵੀ ਉਹਨਾਂ 'ਤੇ ਪੈਸਿਆਂ ਦਾ ਵੀ ਪਹਿਲਾਂ ਡੋਰੇ ਸਿੱਟਦੇ ਨੇ, ਬੰਦਾ ਮੰਨਦਾ, ਜਦ ਬੰਦਾ ਨਹੀਂ ਮੰਨਦਾ ਫਿਰ ਉਹਦੇ 'ਤੇ ਅੱਤਿਆਚਾਰ ਕਰਦੇ ਨੇ, ਉਦੋਂ ਨਹੀਂ ਮੰਨਦਾ ਹੁੰਦਾ ਫਿਰ ਆਰਥਿਕ ਤੌਰ 'ਤੇ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਹੁਣ ਆਪਣਾ ਉਹਨਾਂ ਨੇ ਰੀਸੈਂਟ 2 ਦਿਨ ਪਹਿਲਾਂ ਵੀ ਕਿਸੇ ਪੋਲੀਟੀਕਲ ਪਾਰਟੀਆਂ ਵੱਲੋਂ ਅਸੀਂ ਆਵਾਜ਼ ਚੱਕਦੇ ਹਾਂ, ਸਰਕਾਰ ਦੀਆਂ ਖਾਮੀਆਂ ਗਿਣਾਉਂਦੇ। ਇਹ ਨਹੀਂ ਹੈ ਵੀ ਅਸੀਂ ਸਰਕਾਰ ਦੇ ਵਿਰੁੱਧ ਹਾਂ, ਸਰਕਾਰ ਜੋ ਗਲਤ ਕਰਦੀ ਅਸੀਂ ਉਹਨੂੰ ਦਿਖਾਉਂਦੇ ਹਾਂ, ਲੋਕਾਂ ਤੱਕ ਪੇਸ਼ ਕਰਦੇ ਹਾਂ, ਉਹਦਾ ਨਤੀਜਾ ਸਾਨੂੰ ਭੁਗਤਣਾ ਪਿਆ। ਸਰਕਾਰ ਨੇ ਸਾਡੇ ਜਿੰਨੇ ਵੀ ਇਨਕਮ ਦੇ ਸਾਧਨ ਸੀਗੇ ਚੈਨਲ ਦੇ ਜ਼ਰੀਏ, ਉਹ ਸਾਰੇ ਬੰਦ ਕਰਤੇ ਅਤੇ ਹੁਣ ਅਸੀਂ ਰੀਸੈਂਟ ਅੱਜ ਨਵਾਂ ਚੈਨਲ ਫਿਰ ਤੋਂ ਸਟਾਰਟ ਕਰਿਆ। ਪਰ ਇਹ ਸਰਕਾਰ ਜੇ ਸੋਚਦੀ ਹੋਵੇ ਵੀ ਇਹ ਦਬ ਜਾਣਗੇ ਜਾਂ ਇਹ ਚੁੱਪ ਹੋ ਜਾਣਗੇ, ਵੀ ਧੱਕੇਸ਼ਾਹੀ ਦੇ ਖਿਲਾਫ ਬੋਲਣੋਂ ਹਟ ਜਾਣਗੇ, ਨਾ, ਇਹ ਉਹਨਾਂ ਦਾ ਭੁਲੇਖਾ ਹੈ।
ਨਹੀਂ ਸੰਦੀਪ ਜੀ, ਜਿਵੇਂ ਤੁਸੀਂ ਕਿਹਾ ਕਿ ਆਵਾਜ਼ ਜਿਹੜੀ ਲੋਕਾਂ ਦੀ ਆਵਾਜ਼ ਹੈ, ਮੀਡੀਆ ਲੋਕਾਂ ਦੀ ਆਵਾਜ਼ ਹੈ, ਕਿ ਜਿੱਥੇ ਕੋਈ ਗਲਤ ਹੋਊਗਾ, ਜਿੱਥੇ ਸਰਕਾਰ ਚੰਗਾ ਕਰੂਗੀ ਉੱਥੇ ਤੁਸੀਂ ਚੰਗਾ ਦਿਖਾਓਗੇ, ਜਿੱਥੇ ਮਾੜਾ ਕਰੂਗੀ ਉੱਥੇ ਮਾੜਾ ਦਿਖਾਓਗੇ।
ਹੂੰ ਹੂੰ ਚੰਗਾ। ਹੂੰ ਹੂੰ
ਬਹੁਤੇ ਲੋਕ ਇਹ ਵੀ ਕਹਿੰਦੇ ਨੇ ਕਿ ਕਈ ਅਦਾਰੇ ਇਸ ਤਰ੍ਹਾਂ ਨੇ ਜਿਹੜੇ ਸਿੱਧੇ ਸਰਕਾਰ ਵਿਰੋਧੀ ਹੋ ਗਏ, ਕਿ ਬਸ ਸਰਕਾਰ ਦਾ ਮਾੜਾ ਹੀ ਦਿਖਾਉਣਾ, ਚੰਗਾ ਪੱਖ ਦਿਖਾਉਣਾ ਨਹੀਂਗਾ। ਪਰ ਜਿਵੇਂ ਮੈਂ Rozana Times ਨੂੰ ਵਾਚ ਕਰ ਰਿਹਾ ਸੀ ਕਿ ਤੁਸੀਂ ਹਰ ਐਂਗਲ ਤੋਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਇਹ ਮਤਲਬ ਕਿਸੇ ਖਬਰ ਨੂੰ ਲੈ ਕੇ ਹੋਇਆ ਜਾਂ ਇੱਕ ਕੋਈ Interview ਨੂੰ ਲੈ ਕੇ ਹੋਇਆ?
ਇਹ ਕੋਈ Interview ਕਰੀ ਸੀ ਅਸੀਂ ਨੇ, ਕਿਸੇ ਬੰਦੇ ਦੀ ਅਸੀਂ Interview ਕਰੀ, ਪਲਵਿੰਦਰ ਸਿੰਘ ਤਲਵਾੜਾ, ਮੈਂ ਨਾਮ ਹੀ ਦੱਸ ਦਿੰਦਾ, ਉਹਨਾਂ ਦੀ Interview ਕਰੀ ਹੈ ਤੇ ਉੱਥੋਂ ਮੈਨੂੰ ਮੇਲ ਆਉਂਦੀ ਹੈ, ਕਹਿੰਦੇ ਜੀ ਤੁਸੀਂ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ, ਵੀ ਤੁਸੀਂ ਦੇਸ਼ ਵਿਰੋਧੀ ਚੱਲਦੇ ਹੋ, ਆਹ ਹਵਾਲਾ ਦੇ ਕੇ ਸਾਡਾ ਬੰਦ ਕਰਤਾ, ਜਦ ਕਿ ਉਹ 40-45 ਮਿੰਟ ਦੀ Interview ਦੇ ਵਿੱਚ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਹੈਗਾ।
ਹੂੰ ਹੂੰ
ਤੇ ਉਹ
ਇਹ ਨੋਟਿਸ ਤੁਹਾਨੂੰ ਕੱਲਿਆਂ ਆਇਆ? ਮੈਨੂੰ ਲੱਗਦਾ ਕਿ ਹੋਰ ਬਹੁਤ ਸਾਰੇ ਬੰਦਿਆਂ ਨੂੰ ਵੀ ਆਏ ਨੋਟਿਸ।
ਹੋਰ ਚੈਨਲਾਂ ਨੂੰ ਵੀ ਆਏ ਨੇ, ਪਰ ਹੋਰਾਂ ਦੇ ਚੈਨਲ ਬੰਦ ਨਹੀਂ ਕੀਤੇ ਗਏ। ਮੋਨੋਟਾਈਜੇਸ਼ਨ ਹੁੰਦੀ ਹੈ, ਇਨਕਮ ਦਾ ਸਾਧਨ ਕਹਿੰਦੇ ਆ ਜਿਹਨੂੰ, ਵੀ YouTube ਉੱਥੋਂ ਪੈਸਾ ਦਿੰਦੀ ਹੈ, ਉਹ ਵਾਲਾ ਸਿਸਟਮ ਹਜੇ ਫਿਲਹਾਲ ਕਿਸੇ ਦਾ ਬੰਦ ਨਹੀਂ ਕੀਤਾ।
ਹੂੰ
ਆਪਣੇ ਦੋ ਅਦਾਰੇ ਸੀ, ਦੋਨੇ ਬੰਦ ਕਰਤੇ।
ਹੂੰ
ਪਰ ਇਹ ਸਰਕਾਰ ਭੁੱਲ ਜੇ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਹਾਂ ਇਹ ਕਿਤੇ ਡਰ ਜਾਣਗੇ, ਚੁੱਪ ਹੋ ਜਾਣਗੇ, ਜਮਾ ਨਹੀਂ। ਦੇਖੋ ਜੀ, ਤੁਸੀਂ ਵਿੱਚ ਗੱਲ ਕਰੀ ਵੀ ਹਾਂ ਵੀ ਉਹ ਸਰਕਾਰ ਨੂੰ ਪੱਤਰਕਾਰ ਭੰਡਦੇ ਨੇ, ਸਰਕਾਰ ਦੀ ਜਿੱਥੇ ਸਰਾਹਨਾ ਬਣਦੀ ਅਸੀਂ ਕਰਦੇ ਹਾਂ, ਸਰਕਾਰ ਜਿੱਥੇ ਚੰਗਾ ਕੰਮ ਕਰਦੀ ਅਸੀਂ ਕਰਦੇ ਹਾਂ, ਜਿੱਥੇ ਸਰਕਾਰ ਗਲਤ ਹੈ, ਹੁਣ ਸਰਕਾਰ ਹੜ੍ਹਾਂ ਦੇ ਮਾਮਲੇ 'ਚ ਫੇਲ ਹੋਈ ਹੈ, ਅਸੀਂ ਬੋਲਾਂਗੇ।
ਹੂੰ ਹੂੰ ਜੀ।
ਕੀ ਕਿਸਾਨਾਂ ਦੀਆਂ ਜਾਂ ਮਜ਼ਦੂਰ ਨੇ, ਜਿਹੜਾ ਮਜ਼ਦੂਰ ਵਰਗ ਹੈ ਸਭ ਤੋਂ ਮੰਨਿਆ ਜਾਂਦਾ ਵਿਚਾਰਾ ਕਮਾ ਕੇ ਖਾਂਦਾ, ਉਹਦੇ ਬਾਰੇ ਕਿਸੇ ਨੇ ਸੋਚਿਆ ਸਰਕਾਰ ਨੇ?
ਹੂੰ
ਕਿਸਾਨਾਂ ਨੂੰ ਕਹਿਤਾ ਸੀ 20-20 ਹਜ਼ਾਰ ਰੁਪਏ ਏਕੜ ਦਾ ਤੁਹਾਨੂੰ ਦੇਵਾਂਗੇ, ਹਨਾ, ਨਹੀਂ ਸੋਚਿਆ।
ਮਜ਼ਦੂਰਾਂ ਬਾਰੇ ਨਹੀਂ, ਮਤਲਬ ਜੇ ਸਰਕਾਰ ਬਣੀ ਆ ਤਾਂ ਸਵਾਲ ਤਾਂ ਤੁਹਾਨੂੰ ਹੀ ਕੀਤੇ ਜਾਣਗੇ, ਮਤਲਬ ਇਹ ਦੂਜੀ ਵਿਰੋਧੀ ਧਿਰ ਨੂੰ ਥੋੜ੍ਹਾ ਕਰਾਂਗੇ
ਹਾਂ, ਪਰ ਉਹ ਜੇ ਵਿਰੋਧ, ਇਹ ਤਾਂ ਜੀ ਦੇਖੋ ਅਦਾਰੇ ਨੇ ਅਦਾਰੇ ਬੰਦ ਕਰਤੇ, ਅਦਾਰੇ ਤਾਂ ਛੱਡੋ, ਜਿਹੜੇ ਪੋਲੀਟੀਕਲ ਲੀਡਰ ਨੇ ਜਾਂ ਕੋਈ ਸਿਆਸੀ ਚਿੰਤਕ ਨੇ ਉਹ ਬੋਲਦੇ ਨੇ, ਉਹਨਾਂ ਦਾ ਵੀ ਕੰਮ ਇਸੇ ਤਰ੍ਹਾਂ ਕਰਦੇ ਨੇ, ਉਹਨਾਂ ਦੇ ਵੀ ਪੇਜ ਬੰਦ ਕਰ ਦਿੱਤੇ ਜਾਂਦੇ ਨੇ। ਇੱਕ ਮੇਜਰ ਸਿੰਘ ਸੰਧੂ, ਉਹਨਾਂ ਦਾ ਵੀ ਪੇਜ ਬੰਦ ਕਰਤਾ, ਖਹਿਰੇ ਖਿਲਾਫ ਵੀ ਚੱਲ ਰਹੇ ਨੇ, ਮਜੀਠੀਏ ਖਿਲਾਫ ਵੀ ਚੱਲ ਰਹੇ ਨੇ।
ਜੀ। ਸੰਦੀਪ ਜੀ, ਜਿਵੇਂ ਤੁਸੀਂ ਦੱਸਿਆ ਕਿ ਇੱਕ ਕਲਿੱਕ ਨਾਲ ਬੰਦ ਕਰ ਦਿੱਤਾ, ਬਹੁਤ ਸਾਰੀ ਮਿਹਨਤ ਕੀਤੀ ਹੋਊਗੀ, ਜਿਵੇਂ 4 ਸਾਲ ਦੀ ਤੁਸੀਂ ਮਿਹਨਤ ਦੱਸਦੇ ਹੋ ਚੈਨਲ ਤੇ।
ਭਾਈ ਜੀ, ਲਗਾਤਾਰ ਜਦੋਂ ਅਸੀਂ ਨਿਊਜ਼ ਚੈਨਲਾਂ 'ਚੋਂ ਕੰਮ ਛੱਡਿਆ, ਉਹ ਤੋਂ ਬਾਅਦ ਅਸੀਂ ਨੇ ਆਪਣਾ ਕੰਮ ਸਟਾਰਟ ਕੀਤਾ ਸੀਗਾ ਵੀ 22 ਦੀ ਇਲੈਕਸ਼ਨ ਤੋਂ ਪਹਿਲਾਂ ਵੀ ਚਲੋ ਅਸੀਂ ਵੀ ਆਪਣੇ ਜੋਗੇ ਹੋਈਏ ਨਾ, ਵੀ ਅੰਡਰ ਕੰਮ ਕਰਦੇ ਹਾਂ, ਹੌਲੀ ਹੌਲੀ ਅਸੀਂ ਕਰਾਂਗੇ।
ਹੂੰ
ਪਰ ਉਦੋਂ ਆਮ ਆਦਮੀ ਪਾਰਟੀ ਦੀਆਂ ਗੱਲਾਂ ਸੀਗੀਆਂ ਜੀ ਹਾਂ ਇਹ ਜਿਹੜੇ ਆਜ਼ਾਦੀ ਹੈ ਪ੍ਰੈਸ ਨੂੰ, ਉਹ ਜਿੱਤੇ ਵੀ ਸੋਸ਼ਲ ਮੀਡੀਆ ਦੇ ਬੰਦਿਆਂ ਤੋਂ।
ਨਹੀਂ, ਬਹੁਤੀ ਪ੍ਰੈਸ ਨੂੰ ਤਾਂ ਆਜ਼ਾਦੀ ਹੈਗੀ ਹੈ ਜਿੱਥੇ ਫੰਡ ਜਾਂਦੇ ਆ।
ਹਾਂ, ਉਹਨਾਂ ਨੂੰ ਤਾਂ ਹੈ, ਫਿਰ ਫੰਡ ਵੀ ਬਹੁਤ ਮੋਟੇ ਦਿੰਦੇ ਨੇ, ਉਹ ਵਿਕਦੇ ਨੇ ਬਾਈ, ਉਹ ਬੋਲਦੇ ਨਹੀਂ ਹੈ।
ਹੂੰ ਹੂੰ
ਜੇ ਅਸੀਂ ਉਹਨਾਂ ਤੱਕ ਪਹੁੰਚ ਕਰਦੇ ਹਾਂ, ਕੁਛ ਪੱਤਰਕਾਰਾਂ ਨਾਲ ਗੱਲਬਾਤ ਕਰੀ, ਕਹਿੰਦੇ ਕੋਈ ਨਹੀਂ ਯਾਰ ਹੋ ਗਿਆ, ਹੁਣ ਕੀ ਕਰ ਸਕਦਾ, ਨਵਾਂ ਸਟਾਰਟ ਕਰ ਲਓ।
ਨਹੀਂ, ਜਿਵੇਂ ਇੱਕ ਆਪਾਂ ਹੁਣੇ ਵੀ ਕਿਸੇ ਵਿਦਵਾਨ ਨਾਲ ਗੱਲ ਕਰ ਰਹੇ ਸੀ ਕਿ ਪ੍ਰੈਸ ਨੂੰ ਜਿਹੜੇ ਤੁਹਾਡੇ ਵਰਗੇ ਅਦਾਰੇ ਨੇ ਜਿਨ੍ਹਾਂ ਨੇ ਛੋਟੇ ਪੱਧਰ ਤੇ ਕੰਮ ਸ਼ੁਰੂ ਕੀਤਾ, ਉਹਨਾਂ ਨੂੰ ਇਕੱਠੇ ਨਹੀਂ ਹੋ ਜਾਣਾ ਚਾਹੀਦਾ, ਤੁਹਾਨੂੰ ਲੱਗਦਾ?
ਹਾਂ, ਹੋਈਆਂ ਸੀ ਸੰਸਥਾਵਾਂ ਬਣੀਆਂ ਸੀ ਇਹਨਾਂ ਦੀਆਂ, ਕਮੇਟੀਆਂ ਬਣੀਆਂ ਸੀਗੀਆਂ, ਰੁਲ ਗਈਆਂ।
ਹੂੰ ਨਹੀਂ, ਇਹ ਇਕੱਲਾ ਤੁਹਾਡੇ ਤੇ ਨਹੀਂ ਵਾਪਰਿਆ, ਹੋਰਾਂ ਤੇ ਵੀ ਵਾਪਰਿਆ ਹੋਣਾ, ਨੋਟਸ ਤਾਂ ਹੋਰਾਂ ਨੂੰ ਵੀ ਗਏ ਹੋਣੇ ਨੇ।
ਆਉਂਦੇ ਨੇ ਨੋਟਿਸ ਆਉਂਦੇ ਨੇ। ਚਲੋ ਇੱਕ ਤਾਂ ਪ੍ਰਵਾਸੀਆਂ ਦਾ ਮੁੱਦਾ, ਉਹਦੇ ਵਿੱਚ ਇੰਡੀਆ ਦੇ ਵਿੱਚ ਵੀਡੀਓ ਬਲੌਕ ਹੁੰਦੀਆਂ ਨੇ ਤਕਰੀਬਨ ਸਾਰੇ ਚੈਨਲਾਂ ਦੀਆਂ ਹੋਈਆਂ ਹੋਣਗੀਆਂ ਇੱਕ ਇੱਕ ਦੋ ਦੋ ਵੀਡੀਓ ਪ੍ਰਵਾਸੀਆਂ ਦੇ ਮੁੱਦੇ ਤੇ। ਪਰ ਮਸਲਾ ਤਾਂ ਇਹ ਹੈ ਨਾ, ਜਦੋਂ ਤੁਸੀਂ ਬੰਦੇ ਦਾ ਸਾਧਨ ਇਨਕਮ ਦਾ ਸਾਧਨ ਹੀ ਬੰਦ ਕਰ ਦਿੰਦੇ ਹੋ, ਆਰਥਿਕ ਪੱਖੋਂ ਬੰਦੇ ਨੂੰ ਤੋੜਦੇ ਹੋ, ਮਸਲਾ ਤਾਂ ਉੱਥੇ ਹੈ।
ਨਹੀਂ, ਇਹ ਦੇਸ਼ ਵਿਰੋਧੀ ਗੱਲ ਕਿਵੇਂ ਹੋ ਗਈ ਜੇ ਤੁਸੀਂ ਉਹਨਾਂ ਮਜ਼ਦੂਰਾਂ ਦੀ ਗੱਲ ਉਠਾਈ? ਦੇਸ਼ ਵਿਰੋਧੀ ਤਾਂ ਉਹ ਗੱਲ ਹੋ ਗਈ ਵੀ ਜਿਹੜੇ ਉਹਨਾਂ ਨੂੰ ਕਹਿੰਦੇ ਆ ਕੱਢ ਦਿਓ ਬਾਹਰ।
ਇਹ ਸਰਕਾਰ ਜਾਣਦੀ ਹੈ।
ਹੂੰ
ਹੁਣ ਇਹ ਸਰਕਾਰ ਦੇ ਦੇਖੋ ਗੱਲ ਕੀ ਹੁੰਦੀ ਹੈ, ਇੱਕ ਸਰਕਾਰ ਨੂੰ ਪੁਆਇੰਟ ਚਾਹੀਦਾ ਹੁੰਦਾ, ਠੀਕ ਹੈ, ਸਰਕਾਰ ਨੂੰ ਪੁਆਇੰਟ ਚਾਹੀਦਾ ਹੁੰਦਾ, ਇਹਨਾਂ ਨੂੰ ਅਸੀਂ ਕਿੱਥੇ ਢਾਹ ਲਾ ਲਈਏ। ਗੱਲ ਇਹ ਹੈ ਵੀ ਸਰਕਾਰ ਦੀ ਹਰ ਇੱਕ ਗਲਤ ਨੀਤੀ ਦੇ ਖਿਲਾਫ ਮੈਂ ਤੇ ਮੇਰਾ ਚੈਨਲ ਆਵਾਜ਼ ਚੱਕਦਾ ਰਿਹਾ, ਠੀਕ ਹੈ।
ਜੀ।
ਚਲੋ ਮੈਂ ਐਂਕਰ ਨਹੀਂ ਹੈ, ਅਸੀਂ ਫਰੰਟ ਤੇ ਨਹੀਂ ਆਏ, ਪਰ ਸਾਡਾ ਚੈਨਲ ਤਾਂ ਆਵਾਜ਼ ਚੱਕਦਾ ਸੀ। ਸਰਕਾਰ ਦੀ ਨਿਗਾਹ ਕਾਫੀ ਟਾਈਮ ਤੋਂ ਸੀ ਵੀ ਹਾਂ ਇਹ ਬੰਦੇ ਆਵਾਜ਼ ਚੱਕਦੇ ਨੇ, ਤਾਂ ਉਹਨਾਂ ਨੂੰ ਪੁਆਇੰਟ ਚਾਹੀਦਾ ਸੀ। ਉਹਨਾਂ ਨੇ ਬੇਤੁਕੇ ਪੁਆਇੰਟ ਦੇ ਉੱਤੇ ਇੱਕ Interview ਦੇ ਉੱਤੇ ਹਵਾਲਾ ਦੇ ਕੇ ਉਹਨਾਂ ਨੇ ਸਾਡੀ ਮੋਨੋਟਾਈਜੇਸ਼ਨ ਬੰਦ ਕਰਤੀ। ਜਦੋਂ ਅਸੀਂ YouTube ਦੇ ਨਾਲ ਇਸ ਦੇ ਬਾਬਤ ਗੱਲਬਾਤ ਕਰਦੇ ਹਾਂ, ਉਹ ਕਹਿੰਦੇ ਨੇ ਜੀ ਤੁਸੀਂ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ, ਉਹਨਾਂ ਨੇ ਸਾਨੂੰ ਹਵਾਲਾ ਦਿੱਤਾ। ਪਰ ਹੁਣ ਅਸੀਂ ਬਰੋਡਕਾਸਟਿੰਗ ਮਿਨਿਸਟਰੀ ਨਾਲ ਸਾਡੀ ਚੱਲ ਰਹੀ ਹੈ ਗੱਲਬਾਤ, ਹਜੇ ਉਹਨਾਂ ਦਾ ਕੋਈ ਪ੍ਰਤੀਕਰਮ ਸਾਡੇ ਖਿਲਾਫ ਹਜੇ ਸਾਡੇ ਤੇ ਆਇਆ ਨਹੀਂ। ਜਿਵੇਂ ਹੀ ਆਉਂਦਾ ਚਲੋ ਪੋਜ਼ੀਟਿਵ ਆਵੇ, ਇਸ ਤਾਂ ਕਹਿੰਦੇ ਪੋਜ਼ੀਟਿਵ ਆਵੇ, ਪਰ YouTube ਵੱਲੋਂ ਇਹ ਜਵਾਬ ਦੇ ਦਿੱਤਾ ਗਿਆ ਵੀ ਅਸੀਂ ਪਰਮਾਨੈਂਟ ਹੀ ਤੁਹਾਡੀ ਮੋਨਟਾਈਜੇਸ਼ਨ ਬੰਦ ਕਰ ਦਿੱਤੀ ਹੈ, ਕਹਿੰਦੇ ਤੁਸੀਂ ਨਵਾਂ ਚੈਨਲ ਬਣਾ ਕੇ ਕੰਮ ਸਟਾਰਟ ਕਰ ਸਕਦੇ
ਪਰ ਜਿਵੇਂ ਤੁਸੀਂ ਮਿਹਨਤ ਕੀਤੀ, 4 ਸਾਲਾਂ ਦੀ ਮਿਹਨਤ, ਇਹ ਇਕੱਲੀ ਤੁਹਾਡੀ ਮਿਹਨਤ ਨਹੀਂ, ਤੁਹਾਡੇ ਪਿੱਛੇ ਇੱਕ ਟੀਮ ਵੀ ਕੰਮ ਕਰਦੀ ਆ, ਕਿੰਨੇ ਬੰਦਿਆਂ ਨੂੰ ਤੁਸੀਂ ਰੁਜ਼ਗਾਰ ਦਿੱਤਾ।
ਹੋ। ਹੂੰ
ਉਹੀ ਨੌਜਵਾਨ ਜਿਹੜੇ ਰੁਜ਼ਗਾਰ ਪਿੱਛੇ ਆਪਾਂ ਕਹਿੰਦੇ ਨੇ ਕਿ ਰੁਜ਼ਗਾਰ ਤਾਂ ਹੈ ਨਹੀਂ, ਨਸ਼ਿਆਂ ਤੇ ਲੱਗੇ। ਇੱਕ ਪਾਸੇ ਅਸੀਂ ਆਪਣੇ ਪੱਧਰ ਤੇ ਰੁਜ਼ਗਾਰ ਪੈਦਾ ਕਰ ਰਹੇ ਹਾਂ ਤੇ ਉਹ ਵੀ ਰੁਜ਼ਗਾਰ ਬੰਦ ਕਰ ਰਹੀ ਹੈ ਸਰਕਾਰ।
ਹਾਂ
ਤਾਂ ਤੁਹਾਡੇ ਨਾਲ ਵੀ ਹੋਣੇ ਆ ਬਹੁਤ ਸਾਰੇ ਨੌਜਵਾਨ ਕੰਮ ਕਰਦੇ।
ਹਾਂ ਬਿਲਕੁਲ। ਦੇਖੋ ਹਾਂ ਕੰਮ ਕਰਦੇ ਨੇ, ਸਾਡੀ ਟੀਮ ਹੈ, ਚਲੋ 5-7 ਜਾਣਿਆਂ ਦੀ ਸਾਡੀ ਟੀਮ ਹੈਗੀ ਹੈ, ਤੇ ਮੈਨੂੰ ਹੌਸਲਾ ਵੀ ਉਹਨਾਂ ਨੇ ਦਿੱਤਾ।
ਹੂੰ
ਦੇਖੋ ਕਿਤੇ ਹੁੰਦਾ ਅਸੀਂ 2-2.5 ਲੱਖ ਰੁਪਈਆ, ਚਲੋ ਦੱਸਣਾ ਨਹੀਂ ਚਾਹੀਦਾ, 2-2.5 ਲੱਖ ਅਸੀਂ ਖਰਚਾ ਕਰਕੇ, ਮੰਥਲੀ ਖਰਚਾ ਕਰਕੇ ਚੈਨਲ ਚਲਾਉਂਦੇ ਹਾਂ। ਖਰਚੇ ਹੁੰਦੇ ਨੇ, ਰੈਂਟ ਹੁੰਦੇ ਨੇ, ਤਨਖਾਹਾਂ ਹੁੰਦੀਆਂ ਨੇ। ਜਦੋਂ ਇੱਕਦਮ ਸਾਰਾ ਕੁਝ ਖਤਮ ਹੋ ਗਿਆ ਤਾਂ ਸੁਭਾਵਿਕ ਹੈ ਵੀ ਟੈਨਸ਼ਨ ਬੰਦੇ ਨੂੰ ਹੋਣੀ ਹੈ। ਰਾਤ ਨੂੰ 11 ਵਜੇ ਮੈਨੂੰ ਮੇਲ ਆਉਂਦੀ ਹੈ ਤੇ ਮੈਨੂੰ ਜਿਹੜੀ ਮੇਰੀ ਟੀਮ ਦੇ ਬੰਦੇ ਸੀ, ਮੈਨੂੰ ਰਾਤ ਨੂੰ 11 ਵਜੇ ਤੋਂ 11:30 ਤੋਂ ਕਾਲ ਕਰਨ ਲੱਗ ਗਏ, ਵੀਰੇ ਪਰਵਾਹ ਨਹੀਂ ਕਰਨੀ, ਅਸੀਂ ਤੁਹਾਡੇ ਨਾਲ ਹੈ, ਕੋਈ ਗੱਲ ਨਹੀਂ, ਨਹੀਂ ਹੋਊਗੀ ਸੈਲਰੀ। ਪਰ ਇਹ ਆਪਾਂ ਨਹੀਂ ਕਰ ਸਕਦੇ ਕਿਉਂਕਿ ਬੰਦਿਆਂ ਦੇ ਪਰਿਵਾਰ ਵੀ ਚੱਲਦੇ ਨੇ। ਉਹਨਾਂ ਦੇ ਹੌਸਲੇ ਦੇ ਨਾਲ ਹਨਾ ਅਸੀਂ ਦੁਬਾਰੋਂ ਫਿਰ ਸਟਾਰਟ ਕਰਿਆ, ਨਹੀਂ ਕਿਤੇ ਕਿਤੇ ਨਾ ਕਿਤੇ ਤਾਂ ਅਸੀਂ ਟੁੱਟ ਗਏ ਸੀ।
ਜੀ ਬਿਲਕੁਲ, ਹੌਸਲਾ ਨਹੀਂ ਛੱਡਣਾ ਚਾਹੀਦਾ ਸੰਦੀਪ ਜੀ, ਕਿਉਂਕਿ ਤੁਸੀਂ ਲੜਨ ਵਾਲੇ ਲੋਕਾਂ ਚੋਂ ਤੇ ਜਿਹੜੇ ਰੋਕਣ ਵਾਲੇ ਉਹ ਤਾਂ ਰੋਕਾਂ ਲਾਉਂਦੇ ਹੀ ਹੁੰਦੇ ਨੇ।
ਹੂੰ ਹੂੰ ਇਹ ਸਰਕਾਰ ਸਮਝ ਲੇ, ਝੁਕਣਾ ਨਹੀਂ, ਮਤਲਬ ਹੈ ਹੀ ਨਹੀਂ ਵੀ ਅਸੀਂ ਝੁਕ ਜਾਂਗੇ, ਦੁਬਾਰੋਂ ਬੰਦ ਕਰ ਦਿਓ, ਕੋਈ ਨਹੀਂ 2 ਮਹੀਨੇ ਨੂੰ ਕਰ ਦਿਓ, ਜਿੱਦਣ ਅਸੀਂ ਸਟੈਂਡ ਕਰ ਲਿਆ ਨਾ ਉਦਣ ਬੰਦ ਕਰ ਦਿਓ, ਤੀਜਾ ਸਟਾਰਟ ਕਰ ਦਾਂਗੇ।
ਹੂੰ ਹੂੰ ਬਾਕੀ ਅਦਾਰੇ ਜਿਹੜੇ ਬਾਕੀ ਚੈਨਲ ਨੇ ਆਏ ਤੁਹਾਡੀ ਸਪੋਰਟ ਦੇ ਵਿੱਚ?
ਹੂੰ ਇਹ ਹਾਂ ਕੁਛ ਕੁ, ਹਾਂ ਕੁਛ ਚੈਨਲਾਂ ਨੇ ਕਾਲ ਕੀਤੀ, ਸਹਾਇਤਾ ਦੀ ਵੀ ਗੱਲ ਕਹੀ ਵੀ ਅਸੀਂ ਹਰ ਪੱਖੋਂ ਤੇਰੇ ਨਾਲ ਖੜ੍ਹੇ ਹਾਂ, ਆਰਥਿਕ ਪੱਖੋਂ ਸਾਰਿਆਂ ਨੇ, ਹੈ ਨਾ, ਜਿਨ੍ਹਾਂ ਜਿਨ੍ਹਾਂ ਨਾਲ ਮੇਰੀ ਗੱਲਬਾਤ ਹੋਈ ਹੈ, ਵਧੀਆ ਉਹਨਾਂ ਨੇ ਰਿਸਪੌਂਸ ਦਿੱਤਾ ਮੈਨੂੰ, ਕਹਿੰਦੇ ਕੋਈ ਗੱਲ ਨਹੀਂ ਵੀ ਤੂੰ ਟੈਨਸ਼ਨ ਨਾ ਲੈ, ਜੋ ਚੀਜ਼ ਦੀ ਤੈਨੂੰ ਜ਼ਰੂਰਤ ਆ ਅਸੀਂ ਨਾਲ ਖੜ੍ਹੇ ਹਾਂ।
ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਕਾਲ ਵੀ ਕੀਤੀ।
ਪਰ ਚਲੋ ਹੁੰਦਾ, ਪਰ ਸਿਰ ਤਾਂ ਆਪੇ ਗੁੰਦਣਾ ਪੈਂਦਾ।
ਜਿਵੇਂ ਇਹ ਚਰਚਾ ਚੱਲਦੀ ਰਹੀ ਕਿਸਾਨੀ ਘੋਲ ਵੇਲੇ ਗੋਦੀ ਮੀਡੀਆ, ਤਾਂ ਪੰਜਾਬ ਦੇ ਵਿੱਚ ਵੀ ਹੈ ਲੱਗਦਾ ਤੁਹਾਨੂੰ ਇਸ ਤਰ੍ਹਾਂ ਦਾ ਮੀਡੀਆ ਹੈ ਵੀ?
ਨਹੀਂ ਆਹ ਕੇਜਰੀ ਮੀਡੀਆ ਕਹਿੰਦੇ ਨੇ, ਪੰਜਾਬ ਦੇ ਵਿੱਚ ਹੈ ਕੇਜਰੀ ਮੀਡੀਆ, ਤੇ ਇੱਕ ਕੇਜਰੀ ਮੀਡੀਆ, ਇੱਕ ਮਾਨ ਪੀੜਤ ਮੀਡੀਆ ਵੀ ਹੈ।
ਹਾਂ ਜੀ। ਅੱਛਾ, ਮਾਨ ਪੀੜਤ ਮੀਡੀਆ ਵੀ ਹੈ, ਮਤਲਬ ਇਹ ਤੇ ਵੀ ਚਰਚਾ ਹੁੰਦੀ ਹੈ।
ਬਿਲਕੁਲ ਹੁੰਦੀ ਹੈ, ਮਾਨ ਪੀੜਤ ਤੇ ਹੋ ਗਏ ਜਿਨ੍ਹਾਂ ਤੇ ਕਾਰਵਾਈਆਂ ਕਰਦੇ ਨੇ, ਜਿਹੜੇ ਸਰਕਾਰ ਦੇ ਖਿਲਾਫ, ਸਰਕਾਰ ਦੀ ਗਲਤ ਨੀਤੀਆਂ ਦੇ ਖਿਲਾਫ ਬੋਲਦੇ ਨੇ, ਉਹਨਾਂ ਤੇ ਕਾਰਵਾਈ ਕਰਦੇ ਨੇ।
ਹਾਂ।
ਤੇ ਤੁਹਾਨੂੰ ਵੀ ਕਹਿਣਾ ਵੀ ਤੁਸੀਂ ਨਿਰਪੱਖ ਹੋ ਕੇ ਚੱਲ ਰਹੇ ਹੋ, ਬਹੁਤ ਵਧੀਆ ਗੱਲ ਆ, ਪਰ ਕਿਤੇ ਨਾ ਕਿਤੇ ਤੁਹਾਡੇ ਤੇ ਵੀ ਸਰਕਾਰ ਇਹ ਅੱਖ ਆਉਣ ਵਾਲੇ ਸਮੇਂ 'ਚ ਰੱਖ ਸਕਦੀ ਹੈ।
ਮਤਲਬ ਕਿਸੇ ਤੇ ਵੀ ਹੋ ਸਕਦਾ। ਮੈਂ ਮਤਲਬ ਤੁਸੀਂ ਇਹ ਕਹਿਣਾ ਚਾਹੋਗੇ ਕਿ ਜਿੰਨੇ ਅਦਾਰੇ ਨੇ ਜਾਂ ਆਪਾਂ ਲੋਕ ਜਿਹੜੇ ਲੱਗੇ ਹੋਏ ਨੇ ਇਸ ਚਰਚਾ ਦੇ ਵਿੱਚ, ਜਿਹੜੇ ਚੰਗਾ ਵਿਚਾਰ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ, ਤਾਂ ਮੈਨੂੰ ਵੀ ਲੱਗਦਾ ਕਿ ਉਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਇਕੱਠੇ ਹੋ ਕੇ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ।
ਹਾਂ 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 ਹਾਂ, ਬੁਲੰਦ ਕਰਨੀ ਚਾਹੀਦੀ ਹੈ। ਪਰ ਹੁਣ ਸਰਕਾਰ ਨਾ 27 ਬਹੁਤ ਨੇੜੇ ਆ ਗਈ ਹਨਾ, ਸਵਾ ਕੁ ਸਾਲ ਦੇ ਲਮਸਮ ਰਹਿ ਗਿਆ ਹਨਾ।
ਮਤਲਬ ਸਰਕਾਰ ਸਤਾਈ ਪਈ ਹੈ।
27 ਸਰਕਾਰ 27 ਪਈ ਆ, ਤੁਹਾਡੇ ਮੇਰੇ ਵਰਗੇ ਭਰਾਵਾਂ ਨੇ ਸਤਾਈ ਪਈ ਆ।
ਹਾਂ। ਹੂੰ
ਕਿਉਂਕਿ ਦੇਖੋ ਇਹ ਜੁਮਲੇ ਹੁੰਦੇ ਨੇ ਨਾ, ਇਹ ਪਹਿਲਾਂ ਚੱਲ ਜਾਂਦੇ ਸੀ ਹਨਾ।
ਜੀ।
ਭਗਵੰਤ ਸਿੰਘ ਮਾਨ ਹੋਣੀ ਇੱਕ ਜਗ੍ਹਾ ਤੇ ਜਾ ਕੇ ਉਰੇ ਕਹਿ ਦਿੰਦੇ ਨੇ ਜੀ ਪੰਜਾਬ ਦੇ ਵਿੱਚ ਅਸੀਂ ਆਹ ਕਰਾਂਗੇ, ਅਸੀਂ ਫਲਾਣਾ ਕਰਾਂਗੇ, ਧਮਕਾਣਾ ਕਰਾਂਗੇ, ਹੁੰਦਾ ਹੈ ਨਹੀਂ। ਦੂਜੀ ਸਟੇਟ 'ਚ ਜਾਂਦੇ ਨੇ, ਉੱਥੇ ਕਹਿੰਦੇ ਨੇ ਅਸੀਂ ਪੰਜਾਬ 'ਚ ਆਹ ਕੁਛ ਕਰਤਾ।
ਹਾਂ।
ਹੁਣ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ ਸੀ, ਉਹ ਤੋਂ ਬਾਅਦ ਜਦੋਂ ਇਹਨਾਂ ਤੋਂ ਦਿੱਤੇ ਨਹੀਂ ਗਏ, ਸਾਲ ਕੁ ਬਾਅਦ ਕਹਿੰਦੇ ਜੀ ਅਸੀਂ 1100-1100 ਦੇ ਦਾਂਗੇ।
ਹੂੰ
ਠੀਕ ਹੈ, 2022 ਲੰਘ ਗਿਆ, ਕੋਈ ਚੈਨਲ Interview ਕਰਦਾ 22 ਦੇ ਮਿੱਡ ਦੇ ਵਿੱਚ, ਕਦੋਂ ਦਊਂਗੇ? ਕਹਿੰਦਾ ਅਗਲੇ ਬਜਟ ਦੇ ਵਿੱਚ, 2 ਮਹੀਨੇ ਨੂੰ ਬਜਟ ਹੈ।
ਹੂੰ
ਚੈਨਲਾਂ ਦੇ ਮੈਂ ਨਾਮ ਨਹੀਂ ਲਊਂਗਾ, ਹਿੰਦੀ ਚੈਨਲਾਂ ਦੇ ਵਿੱਚ Interview ਹੋਈਆਂ ਹੋਈਆਂ ਉਹਨਾਂ ਦੀ। ਉਹ ਵੀ ਨਿਕਲ ਜਾਂਦਾ ਜੀ, 23 ਆ ਜਾਂਦੀ ਹੈ, 23 ਦੇ ਵਿੱਚ Interview ਹੁੰਦੀ ਹੈ, ਕਹਿੰਦਾ ਅਗਲੇ ਬਜਟ ਦੇ ਵਿੱਚ ਦਊਂਗਾ, ਉਦੋਂ ਵੀ ਨਹੀਂ ਦਿੰਦੇ।
ਹੂੰ
24 ਦੇ ਵਿੱਚ ਫਿਰ ਆਉਂਦੀ ਹੈ ਲੋਕ ਸਭਾ ਦੀ ਇਲੈਕਸ਼ਨ, ਉਹ ਤੋਂ ਪਹਿਲਾਂ Interview ਹੁੰਦੀ ਹੈ, ਉੱਥੇ ਕਹਿੰਦਾ ਜੀ ਆ ਬਸ ਇਲੈਕਸ਼ਨ ਹੁੰਦੀ ਸਾਰ ਬਜਟ ਹੋਊਗਾ ਉਹਦੇ ਵਿੱਚ ਦੇਵਾਂਗੇ। 24 ਵੀ ਲੰਘ ਗਈ, 25 ਵੀ ਲੰਘ ਗਈ। ਆ ਹੁਣ ਰੀਸੈਂਟ ਫਿਰ ਇੱਕ Interview ਉਹਦੇ ਵਿੱਚ ਕਹਿ ਰਿਹਾ 26 ਵਾਲੇ ਬਜਟ ਦਿਓ। ਕਿਉਂ ਬਈ ਲੋਕ ਮੂਰਖ ਨੇ?
ਹੂੰ
ਤੁਸੀਂ ਉਹਨਾਂ ਨੂੰ ਕਹਿੰਦੇ ਹੋ ਚਲੋ ਨਾ ਵੀ ਹਾਂ ਅਸੀਂ, ਤੁਸੀਂ ਨੇ ਆਹ ਚੀਜ਼ਾਂ 'ਚ ਵਰਗਲਾ ਕੇ ਤੁਸੀਂ ਵੋਟਾਂ ਲੈ ਲਈਆਂ। 2026 'ਚ ਤੁਸੀਂ ਕਹਿ ਰਹੇ ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਉਹ ਤੋਂ ਬਾਅਦ ਇਹ ਪੈਸੇ ਦੇਣਾ ਵੀ ਕਿਤੇ ਨਾ ਕਿਤੇ ਸਹੀ ਨਹੀਂ ਹੈਗਾ।
ਹੂੰ
16,000 ਕਰੋੜ ਰੁਪਈਆ ਪਰ ਸਾਲ ਦਾ ਖਰਚਾ ਹੋਊਗਾ ਜੇਕਰ 1100-1100 ਰੁਪਈਆ ਦਿੰਦੇ ਨੇ।
ਹੂੰ
ਸਰਕਾਰ ਤਾਂ ਪਹਿਲਾਂ ਕਰਜ਼ਾਈ ਹੈ, ਇਹਨਾਂ ਨੇ ਆਖਰੀ 3-4 ਮਹੀਨਿਆਂ 'ਚ ਦੇ ਦੇਣਾ, ਅਗਲੀ ਸਰਕਾਰ ਨੂੰ ਪੰਗੇ ਖੜੇ ਕਰ ਦੇਣੇ ਨੇ
ਹੂੰ
ਜੀ।
ਮਤਲਬ ਆਉਣਾ ਲੋਕਾਂ ਦੇ ਸਿਰ ਹੀ ਹੈ,
ਹਾਂ, ਉਹਨਾਂ ਲੋਕਾਂ ਦੇ ਸਿਰ ਇਹ ਗੱਲ
ਜਿਹੜੇ ਝੂਟੇ ਗੱਡੀਆਂ ਤੇ ਲੈਂਦੇ ਉਹ ਵੀ ਲੋਕਾਂ ਦੇ, ਤੇ ਕੰਮ ਲੋਕਾਂ ਦਾ ਕੋਈ ਨਹੀਂ ਕਰਨਾ।
ਬਿਲਕੁਲ। ਹਾਂ
ਬਹੁਤ ਬਹੁਤ ਸ਼ੁਕਰੀਆ ਸੰਦੀਪ ਜੀ, ਅਸੀਂ ਆਸ ਕਰਦੇ ਹਾਂ ਕਿ ਤੁਹਾਡਾ ਜੋ ਚੈਨਲ ਗਿਆ, ਸਾਡਾ ਚੈਨਲ ਮਤਲਬ ਸਾਰੇ ਜਿੰਨੇ ਕੰਮ ਕਰਦੇ ਲੋਕ ਨੇ, ਉਹ ਉਮੀਦ ਹੈ ਕਿ ਆਸ ਹੈ ਕਿ ਵਾਪਸ ਆਵੇ, ਕਿਉਂਕਿ ਇੰਨੀ ਮਿਹਨਤ ਕੀਤੀ ਹੈ।
ਹਾਂ ਹਾਂ ਹਾਂ
ਪਰ ਫਿਰ ਵੀ ਆ ਕਿ ਝੁਕਣ ਵਾਲੇ ਲੋਕ ਹੈ ਨਹੀਂ, ਆਪਾਂ ਝੁਕਣਾ ਨਹੀਂ, ਡਰਨਾ ਨਹੀਂ, ਤੇ ਸਾਰਾ ਮੀਡੀਆ ਜਿੰਨੇ ਲੋਕ ਨੇ ਕੰਮ ਕਰਦੇ, ਤਾਂ ਅਸੀਂ ਤੁਹਾਡੇ ਨਾਲ ਆ।
ਹਾਂ ਹਾਂ ਹਾਂ,
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਧੰਨਵਾਦ।